ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਸਾਹਮਣੇ ਆਓ, ਚਲੋ ਆਓ ਸਾਹਮਣੇ ਆਓ, ਇੱਥੋਂ ਦੀ ਕਾਕਾ ਖਾਲਸਾ ਪਿੱਛੇ ਹੋ ਜਾ, ਚੱਲ ਪਿੱਛੇ ਖੜੋ, ਉੱਥੇ ਚੱਲ ਕੇ। ਤੁਹਾਨੂੰ ਕਹਿਣਾ ਕੋਈ ਉੱਚੇ ਹੋ ਗਏ ਯਾਰ, ਫਿਰ ਕਹਿੰਦੇ ਉਹ ਬੋਲਦਾ। ਇੱਕ ਵਾਰ ਬੇਨਤੀ ਕਰ ਲਈ ਬਈ ਜੇ ਚੁੱਪ ਰਹੋਗੇ ਤਾਂ ਮਾਈਕ ਤੋਂ ਬਗੈਰ ਵੀ ਸੁਣੋ, ਜੇ ਮਾਈਕ ਸ਼ੁਰੂ ਹੋ ਗਿਆ ਤਾਂ ਤੁਹਾਡਾ ਇੱਥੇ ਮਾਈਕ ਅੱਡ ਲੱਗਿਆ। ਸੁਣਿਆ ਕਿਸੇ ਨੇ ਵੀ ਲਾਂਬਰਾ ਸਾਹਿਬ ਕੀ ਬੋਲ ਕੇ ਗਏ ਹੈ? ਨਹੀਂ ਨਹੀਂ, ਇੱਕ ਵਾਰੀ ਉਹਨਾਂ ਨੂੰ ਤਾਂ ਗੱਲ ਕਰਨ ਦਈਏ ਨਾ। ਐਡੇ ਸੀਰੀਅਸ ਇਸ਼ੂ ਤੇ ਇੰਨੇ ਨਾਨ ਸੀਰੀਅਸ ਜਿਹੜੇ ਆਹ 50-60 ਕਾਂਗਰਸੀ ਨੇ ਕਿ ਉਹੀ ਆਪਣੇ ਆਪ ਨੂੰ ਸਭ ਤੋਂ ਸੀਨੀਅਰ ਕਾਂਗਰਸੀ ਕਹਿਣ, ਸਾਨੂੰ ਸ਼ਰਮ ਆਉਂਦੀ ਆ ਬਈ।